ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਪਾਂ ਲੈ ਕੇ ਆਏ ਤੁਹਾਡੇ ਵਾਸਤੇ Funny video. ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲ ਇੱਕ ਗੱਲ ਹੋਰ, ਇਹ ਵੀਡੀਓ ਸਿਰਫ ਐਂਟਰਟੇਨਮੈਂਟ ਵਾਸਤੇ ਆ, ਕੋਈ ਵੀ ਗੱਲ ਦਿਲ ਤੇ ਨਾ ਲਾਈ ਜਾਵੇ। ਰੀਲ ਇਹਦੀ ਆ ਤੇ ਸ਼ਰਮ ਮੈਨੂੰ ਆਈ ਜਾਂਦੀ ਆ। ਭੋਰੀ ਚੱਲ, ਸਾਡੇ ਵੀ ਵਾਈਫਾਈ ਲੱਗਾ।
ਕੀ ਕਰਦਾ ਕੀ ਕਰਦਾ ਉਹ ਮੋਗੇ ਵੱਲ ਲੈ ਕੇ ਜਾਣਾ ਥਾਣੀ
ਰੀਲ ਬਣਾ ਕੇ ਮੰਗਲ ਸੂਤਰ ਨਾਲ ਮੇਰਾ ਗਲਾ ਘੁੱਟਦੀ। ਬ੍ਰਦਰ, ਟਾਈਮ ਕੱਢ ਕੇ ਮੈਨੂੰ ਗੋਲੀਆਂ ਮਾਰਦੀ।
ਫਿਰਦਾ, ਮੇਰੇ ਨੰਬਰ ਤੇ ਭਰੀ ਜੱਟ ਰਾਣੀ ਫਿਰਦਾ, ਉਹ ਮੈਨੂੰ
ਵੀਰੇ, ਜਦੋਂ ਸੰਗਰੂਰ ਆਇਆ ਮੇਰੇ ਚਪੇੜਾਂ ਲਾ ਕੇ ਜਾਈਂ।
ਮੈਂ ਪੁੱਛਿਆ, ਬੇਬੇ ਸੁਣ, ਮੈਂ ਪੁੱਛਿਆ, ਮੈਂ ਕਿਹਾ ਕਿਉਂ ਨਹੀਂ ਗਏ? ਕਹਿੰਦਾ ਰਾਜਾ
ਰਾਜਾ ਵੜਿੰਗ ਅਮਰੀਸ਼ ਪੁਰੀ ਦੀ ਆਵਾਜ਼ ਵੀ ਕੱਢ ਲੈਂਦਾ। ਇਹਦਾ ਕੋਈ ਕਸੂਰ ਨਹੀਂ, ਪਿੱਛੋਂ ਮਾਲ ਹੀ ਤੇਜ਼ ਆਉਂਦਾ ਏ।
आ, जिन्होंने मेरे देश के गरीबों का खून पची पसीने की खून पची पसीने की कमाई लूट लूट कर।
ਤੇ ਮੈਂ ਤਾਂ ਉਹੀ ਕਹੂੰਗਾ ਵੀ ਹਿੱਲੇ ਪਏ ਨੇ।
ਓਏ, ਤੂੰ ਪੰਜਾਬੀ ਹੀ ਬੋਲ ਲੈਂਦਾ, ਕਿਉਂ ਹਿੰਦੀ ਨਾਲ ਮੱਥਾ ਮਾਰਿਆ? ਮੈਂ ਵੀ ਤੈਨੂੰ ਇਹੀ ਪੁੱਛਣਾ ਕਿ ਤੈਨੂੰ ਸਪੀਚ ਲਿਖ ਕੇ ਕੌਣ ਦਿੰਦਾ?
ਜੇ ਠੰਡਾਂ 'ਚ ਰਜਾਈਆਂ 'ਚ ਬੈਠ ਕੇ ਪੰਜੀਰੀਆਂ ਖਾਣ ਨਾਲ ਜਾਨ ਆਂਦੀ ਹੁੰਦੀ ਨਾ ਸਰੀਰ 'ਚ, ਫਿਰ ਤਾਂ ਯਾਰ ਗੱਲਾਂ ਹੀ ਕਾਹਦੀਆਂ ਸੀਗੀਆਂ।
ਬਾਈ, ਮੈਨੂੰ ਬਹੁਤ ਅਫਸੋਸ ਹੁੰਦਾ ਦੇਖ ਕੇ ਕਿ ਹੁਣ ਤੈਨੂੰ ਕੋਈ ਸੀਰੀਅਸ ਨਹੀਂ ਲੈਂਦਾ। ਜਾਨ ਤਾਂ ਐਵੇਂ ਵੀ ਨਹੀਂ ਆਉਣੀ, ਹੋਣਾ ਤਾਂ ਨਮੂਨੀਆ ਹੀ ਆ।
ਖੱਬੇ ਹੱਥ ਵਿੱਚ ਫੋਨ, ਤੈਨੂੰ ਪਤਾ ਹੀ ਹੋਊਗਾ ਵੱਲੋਂ ਜਾਂ ਸ਼ਿਨਹੋਰ ਕੌਣ। ਅੱਖ ਉੱਤੇ ਐਨਕ, ਅੱਖ ਨਾਲ
ਗਾਣਾ ਗਾ ਰਿਹਾ ਕਿ ਜਾਂ ਗੱਲਾਂ ਕਰ ਰਿਹਾ ਏ?
ਜੱਟ ਦੀ ਲੱਭਦੀ ਆ ਪੁੱਛ ਨੀ ਗੱਡੀ ਜੱਟ ਦੀ, ਕਵੇ ਦੁਨੀਆ ਤੇ ਜੱਟਾ ਬੁਰੀ ਹੱਥ ਕਾਕੀ ਕਵੇ ਦੁਨੀਆ।
ਲੱਗਦਾ ਕੰਬਲ ਦੇ ਵਿੱਚ ਵੜ ਕੇ ਗਾਣਾ ਰਿਕਾਰਡ ਕੀਤਾ।
ਬੋਲ ਬੋਲ ਕੇ ਚਕਾ ਲਿਆ ਮਿੱਠੀਏ, ਮਿੱਠੇ ਬੋਲ ਬੋਲ ਕੇ ਚਕਾ ਲਿਆ ਮਿੱਠੀਏ, ਹੋ ਉੱਚਾ ਕਿਰਦਾਰ ਸੀਗਾ ਕੋਠੇ ਨਾਲ ਦਾ।
ਕਿਸਮਤ ਨਹੀਂ, ਪੈਸਾ। ਹਨੇਰੀ ਤੇ ਸਾਡੀ ਜ਼ਿੰਦਗੀ 'ਚ ਚੱਲ ਪੈਂਦੀ ਇਹੋ ਜਿਹੀਆਂ ਵੀਡੀਓ ਦੇਖ ਕੇ।
ਤੇਰੇ ਹੁਸਨ ਦੀ ਨੇਰੀ ਚੱਲੀ ਪੁਲੇ ਵਰਗੀ, ਜੱਟ ਜੜੋਂ ਪੱਟ ਤਾਂ ਬਰੋਟੇ ਨਾਲ ਦਾ।
ਬਾਈ ਬਣ ਕੇ ਵੀਡੀਓ ਡਿਲੀਟ ਕਰ ਦੇ, ਮੇਰੀ ਤਾਂ ਅੱਗੇ ਦਵਾਈ ਚੱਲਦੀ ਆ। ਕਿਸਮਤ ਕੁਸਮਤ ਕੁਝ ਨਹੀਂ ਹੁੰਦੀ, ਬਸ ਵਿਚੋਲੇ 'ਚ ਦਮ ਹੋਣਾ ਚਾਹੀਦਾ। ਸਾਡੇ ਹੁਣ ਵਾਈਫਾਈ ਚੱਲਦਾ ਆਹ ਸਭ ਦੇਖਣ ਵਾਸਤੇ, ਕਿਉਂਕਿ ਦੋ ਜੀ ਬੀ ਵਿੱਚ ਆਹ ਕੁਛ ਲੋਡ ਨਹੀਂ ਆਉਂਦਾ ਸੀ। ਆਂਟੀ, ਤੁਸੀਂ ਸ਼ੀਸ਼ ਮਹਿਲ ਤੋਂ ਨਹੀਂ ਡਿੱਗੇ, ਤੁਸੀਂ ਸ਼ੀਸ਼ ਬੈੱਡ ਤੋਂ ਡਿੱਗੇ ਹੋ। ਬੀਬੀ ਤਾਂ ਡਾਕਟਰ ਦੀਆਂ ਰਿਪੋਰਟਾਂ ਹੀ ਚੱਕੀ ਫਿਰਦੀ ਆ।
ਰਣਜੀਤ ਬਾਵਾ ਨੇ ਸਾਨੂੰ ਅੱਧਾ ਗਾਣਾ ਸੁਣਾਇਆ, ਮਤਲਬ ਪੀ ਪੀ ਤਾਂ ਉਹਨੇ ਬੋਲਿਆ ਹੀ ਨਹੀਂ। ਆਂਟੀ ਜੀ, ਤੁਸੀਂ ਵੈਲਡਿੰਗ ਦਾ ਕੰਮ ਸਿੱਖ ਲਓ। ਪਤਾ ਨਹੀਂ ਕਿਸ ਨੇ ਆਂਟੀ ਨੂੰ ਵਹਿਮ ਪਾਤਾ ਕਿ ਤੂੰ ਗਾ ਸਕਦੀ ਆ। ਤੁਸੀਂ ਸੁਰ ਹੀ ਐਸਾ ਲਾਇਆ ਕਿ ਮਖੌਲ ਤਾਂ ਹੋਣਗੇ ਹੀ। ਆਂਟੀ, ਤੁਹਾਡੀ ਅੱਖ ਨੇ ਸ਼ਰਾਰਤ ਥੋੜੀ ਲੇਟ ਸ਼ੁਰੂ ਕੀਤੀ ਆ, ਹੁਣ ਤਾਂ ਦਿਨ ਚੜ੍ਹ ਆਇਆ। ਬੇਬੇ ਰਹਿਣ ਦੇ, ਹੁਣ ਤੂੰ ਅੱਖਾਂ ਤੋਂ ਸ਼ਰਾਰਤਾਂ ਨਾ ਕਰਾਇਆ ਕਰ, ਹੁਣ ਤਾਂ ਰੱਬ ਦਾ ਨਾਂ ਲਿਆ ਕਰ।
ਜੀ ਤੁਸੀਂ ਦੱਸਦੇ ਸੀ ਸਾਡੀ ਬਦਮਾਸ਼ੀ ਬੜੀ ਚੱਲਦੀ ਆ, ਦੱਸੋ ਕੁਛ ਆਪਣੀ ਬਦਮਾਸ਼ੀ ਬਾਰੇ। ਜਾਣੇ ਸਾਡੀ ਬਦਮਾਸ਼ੀ ਵੇਖਦੇ ਮਾਵਾਂ ਆਪਣੇ ਪੁੱਤ ਸਮਾਉਂਦੀਆਂ ਰਾਤੀ, ਕਹਿੰਦੇ ਸੋਇਆ ਨੇ ਤੇ ਦੀਪੂ ਸ਼ੂਟਰ ਆ ਜਾਏਗਾ।
ਦੀਪੂ ਸ਼ੂਟਰ ਨਹੀਂ, ਕਹਿੰਦੇ ਹੋਣੇ ਆ ਦੀਪੂ ਚੋਰ ਆ ਜਾਏਗਾ। ਦੀਪੂ ਦੇ ਜਦ ਵੱਜੀ ਤਾਂ ਦੀਪੂ ਨੇ ਇੱਕ ਵੀ ਨਹੀਂ ਚੱਲਣੀ।
ਆਓ ਦੱਸ ਕੀ ਦੀ ਕੰਧ ਉੱਤੇ ਫੋਟੋ ਟੰਗਣੀ, ਦੱਸ ਕੀ ਦੀ ਜਾਨ ਪੰਦ ਪਾਣੀ ਮੰਗ।
ਨਾ ਦਾੜੀ ਨਾ ਮੁੱਛ, ਧੀਆਂ ਵਰਗੇ ਪੁੱਤ। ਖਾ ਖਾ ਡੀਪੂ ਵਾਲੀ ਕਣਕ ਤੇ ਪਾਗਲ ਹੋ ਗਏ ਆ।
ਤੁਹਾਡੇ ਸ਼ੀਸ਼ਾ ਹੈ? ਹਾਂ ਹੈਗਾ। ਕੱਪੜਾ ਮਾਰ ਕੇ ਨਾ ਦੇਖਿਓ, ਨਜ਼ਰ ਲੱਗ ਜੂਗੀ। ਸੋਹਣੀ ਅੱਖਾਂ ਵਾਲੇ ਮੁੰਡਿਆ।
ਭੋਰੀ ਚਲੋ, ਮੈਂ ਵੀ ਵਾਈਫਾਈ ਲਵਾਇਆ। ਅਸੀਂ ਤਾਂ ਬਸ ਇੱਥੇ ਦੁਨੀਆ ਤੇ ਲੰਗਰ ਖਾਣ ਹੀ ਆਏ ਆ।
मैं चाय पीनी यार, चाय। चाय हमारे पास नहीं रहता, कॉफी चाय नहीं नहीं। चलो नो फिर आने। जूस जूस पी लो। जूस कौन सा है? पाइनएप्पल है। चलो दे दो। डन।
ਇਹਨੂੰ ਜੂਸ ਨਹੀਂ, ਇਹਦਾ ਜਲੂਸ ਕੱਢੋ।
ਪੜ੍ਹ ਲਓ, ਮੈਂ ਤਾਂ ਹਾਊਸ ਵਾਈਫ ਹੀ ਬਣ ਜੂੰਗੀ। ਤੁਹਾਡੇ ਕੋਲ ਤਾਂ ਉਹ ਵੀ ਆਪਸ਼ਨ ਹੈ ਨਹੀਂਗਾ।
ਕਿਉਂ ਨਹੀਂ ਹੈਗਾ ਆਪਸ਼ਨ? ਮੱਝਾਂ ਨੂੰ ਪੱਠੇ ਪਾ ਲਾਂਗੇ, ਖੇਤੀ ਕਰ ਲਾਂਗੇ।
तुम अपनी फैमिली का कितना ख्याल रखते हो? तुम्हारा ख्याल रखने के लिए भी तो कोई होना चाहिए ना। पूरी लाइफ मेरा ख्याल रखोगी? बहुत जिम्मेदारियां हैं मुझ पर, हम दोनों मिलकर उठा लेंगे। मैं अपना पूरा टाइम अपनी फैमिली को देता हूँ। हाँ तो अब मैं भी एक फैमिली हूँ ना।
ਸਾਡੀ ਉਮਰ ਵਿੱਚ ਸਾਨੂੰ ਸਿਖਾਇਆ ਜਾਂਦਾ ਸੀ ਕਿ ਕੰਨ ਪੱਕ ਜਾਂਦੇ ਆ।
मोहब्बत करती हो मुझसे? बहुत। तो फिर बोलती क्यों नहीं? मुझसे बोला करो, मुझे अच्छा लगता है।
अगर आपने छोड़ दिया तो?
तुम्हें छोड़ के मैं जिंदा कैसे रहूंगा?
ਲਓ ਦੇਖ ਲਓ ਛੋਟੇ ਛੋਟੇ ਬੱਚਿਆਂ ਦੀ ਆਸ਼ਕੀ। ਅਸੀਂ ਇਸ ਉਮਰ ਦੇ ਵਿੱਚ ਇੱਕ ਸਾਈਕਲ ਦੀ ਕੈਂਚੀ ਸਿੱਖਦੇ ਹੁੰਦੇ ਸੀ ਤੇ ਇਹਨਾਂ ਨੂੰ ਆਸ਼ਕੀ ਦੀ ਅੱਗ ਲੱਗੀ ਆ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।